ਹਾਂਜੀ, ਰਾਜ ਵਿੱਦਿਅਕ ਖੋਜ ਅਤੇ ਸਿਖਲਾਈ ਪ੍ਰੀਸ਼ਦ ਪੰਜਾਬ ਦੇ ਦੁਆਰਾ ਪਹਿਲਾਂ ਇੱਕ ਪੱਤਰ ਜਾਰੀ ਹੋਇਆ ਸੀ PTM ਦੇ ਸੰਬੰਧੀ, ਮਾਪੇ ਅਧਿਆਪਕ ਮਿਲਣੀ ਦੇ ਸੰਬੰਧੀ, ਕਿ ਉਨੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਹੋਵੇਗੀ, ਪਰ ਹੁਣ ਉਹ ਰਿਵਾਈਜ਼ ਕਰ ਦਿੱਤਾ ਗਿਆ ਹੈਗਾ। ਜਿਹੜਾ ਹੁਣ ਉਹ ਲੈਟਰ ਹੈਗਾ, ਰਿਵਾਈਜ਼ ਕਰਕੇ ਹੁਣ ਨਵਾਂ ਲੈਟਰ ਆਇਆ ਕਿ ਇਕੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਮਾਪੇ ਅਧਿਆਪਕ ਮਿਲਣੀ ਹੈ ਜਿਹੜੀ ਉਹ ਹੋਵੇਗੀ। ਉਸ ਮਾਪੇ ਅਧਿਆਪਕ ਮਿਲਣੀ ਦੇ ਵਿੱਚ ਮਾਪਿਆਂ ਨੂੰ ਵਿਦਿਆਰਥੀਆਂ ਦੇ ਲਈ ਛੁੱਟੀਆਂ ਵਿੱਚ ਦਿੱਤੇ ਗਏ ਘਰ ਦੇ ਕੰਮ ਬਾਰੇ ਦੱਸਿਆ ਜਾਵੇ ਅਤੇ ਉਹਨਾਂ ਦੇ ਮਾਪਿਆਂ ਨੂੰ ਆਪਣੇ ਬੱਚਿਆਂ ਨੂੰ ਛੁੱਟੀਆਂ ਵਿੱਚ ਇਸ ਕੰਮ ਨੂੰ ਪੂਰਾ ਕਰਵਾਉਣ ਲਈ ਵੀ ਕਿਹਾ ਜਾਵੇ। ਦੂਜੀ ਗੱਲ ਹੈ ਕਿ ਮਾਪਿਆਂ ਨੂੰ ਛੁੱਟੀਆਂ ਖਤਮ ਹੋਣ ਤੋਂ ਬਾਅਦ ਹੋਣ ਵਾਲੇ ਜਿਹੜੇ ਬਾਇਓ ਮੰਥਲੀ ਟੈਸਟ ਨੇਗੇ, ਜੋ ਕਿ ਪੰਦਰਾਂ ਜੁਲਾਈ ਤੱਕ ਲਏ ਜਾਣੇ ਨੇ, ਉਹਨਾਂ ਦੇ ਸਿਲੇਬਸ ਸੰਬੰਧੀ ਵੀ ਜਿਹੜਾ ਜਾਣੂ ਕਰਵਾਉਣਾ ਗਾ ਵਿਦਿਆਰਥੀਆਂ ਅਤੇ ਮਾਪਿਆਂ ਨੂੰ। ਜਮਾਤ ਤੀਜੀ ਅਤੇ ਅੱਠਵੀਂ ਦੇ ਵਿਦਿਆਰਥੀਆਂ ਦੇ ਲਈ ਮਿਸ਼ਨ ਸਮਰੱਥ ਦੇ ਤਹਿਤ ਗਰਮੀ ਦੀਆਂ ਛੁੱਟੀਆਂ ਦੇ ਵਿੱਚ ਜਿਹੜਾ ਕੰਮ ਦਿੱਤਾ ਗਿਆ ਹੈਗਾ, ਵੀਡੀਓ ਲੈਕਚਰ ਦਿੱਤੇ ਗਏ ਨੇ, ਪ੍ਰੈਕਟਿਸ ਪ੍ਰਸ਼ਨ, ਤੇ ਉਹਨਾਂ ਬਾਰੇ ਵੀ ਦੱਸਿਆ ਜਾਵੇ ਕਿ ਜੋ ਛੁੱਟੀਆਂ ਵਿੱਚ ਵਿਦਿਆਰਥੀ ਜਿਹੜੇ ਉਹ ਸਿਖਲਾਈ ਦੇ ਜਾਰੀ ਰੱਖ ਸਕਣ ਤੇ ਆਪਣੀ ਸਿੱਖਿਆ ਦੇ ਨਾਲ ਮਿਸ਼ਨ ਸਮਰੱਥ ਦੇ ਪ੍ਰੋਜੈਕਟ ਦੇ ਨਾਲ ਜੁੜੇ ਰਹਿ ਸਕਣ। ਇਸ ਦੇ ਲਈ ਸਕੂਲ ਮੁਖੀਆਂ ਨੂੰ ਯਕੀਨੀ ਬਣਾਉਣ ਦੇ ਲਈ ਕਿਹਾ ਗਿਆ ਕਿ ਮਾਪੇ ਅਧਿਆਪਕ ਮਿਲਣੀ, ਭਾਵ ਕਿ PTM ਹੈ ਜਿਹੜੀ, ਉਹਦੇ ਵਿੱਚ ਸਾਰੇ ਭਾਗ ਲੈਣ ਅਤੇ ਇਸ ਨੂੰ ਇਕੱਤੀ ਪੰਜ ਦੋ ਹਜ਼ਾਰ ਪੱਚੀ ਨੂੰ ਕਰਵਾਇਆ ਜਾਵੇ।